ਓਹ ਗੈਸਰ ਨੇ ਸਾਡਾ ਓਹ ਵਾਹ ਉਹ ਮੜਾ ਦਾ ਫੁੱਲ ਬਲੇ ਵਖਾਈ ਓਹ ਦੇਖੋ ਪਰਲੀ ਸਾਈਡ ਤੇ ਆਏ ਜੀ ਜ਼ੂਮ ਕਰਕੇ ਓਹ ਪਰੇ ਵੀ ਓਹ ਦੇਖੋ ਜੀ ਸਾਈਡ ਤੇ ਓਹ ਕੈਮੀਕਲ ਚਾਰਜ ਫੇਰੇ ਤੇ ਹੁਣ ਮੜਾ ਜਾ ਇੱਧਰ ਆ ਜੇ ਜੇ ਭਾਈ ਅਸੀਂ ਪਰੇ ਯਾ ਆ ਵੀ ਰੋ ਪੂਰੀ ਭਰ ਲੋ ਭਰ ਲੋ ਬੋਤਲ ਕੋਈ ਕੋਈ ਨਜ਼ਰ ਆ ਰਿਹਾ ਨਹੀਂ ਕੋਈ ਆਹ ਵੇਖ ਲਿਓ ਜੇ ਜ਼ਰਾ ਹਾਂਜੀ ਇਹ ਆ ਉਹ ਸਾਫ ਪਾਣੀ ਜਿਹੜਾ ਸੀਚੇਵਾਲ ਜੀ ਕਹ ਰਹੇ ਕੁਰਸੀ ਤੇ ਬਹਿ ਕੇ ਕਿ ਹੁਣ ਵਧੀਆ ਹੋ ਗਿਆ ਇੱਕ ਕੋਕਾ ਕੋਲਾ ਫ੍ਰੀ ਹੈ ਜੀ ਸਾਡਾ ਅੱਜ ਤਰੀਕ 29 ਮਾਰਚ ਦਿਨ ਜੁਮਾ 225 ਦੀ ਵੀਡੀਓ ਆ ਭਾਈ ਆਹ ਦਿਖਾਈ ਹੈ ਧਰੋਂ ਫੱਡਾ ਦਰਿਆ ਵੱਡਾ ਨਾਲਾ ਬਣ ਗਿਆ ਆ ਇਹਦੀ ਜ਼ਹਿਰ ਤੇ ਆ ਗਿਆ ਸਤਲੋਜ ਆ ਕੇ ਪੈ ਗਿਆ ਸੀਚੇਵਾਲ ਸਾਹਿਬ ਜਿਹੜੇ ਆਪਾਂ ਨੂੰ ਬੜਾ ਦੁੱਖ ਲੱਗਾ ਵੀ ਸਰਕਾਰੀ ਸੰਤ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਕਿਉਂ ਕਹਿੰਦੇ ਆ ਠੇਕੇਦਾਰ ਵਪਾਰੀ ਤਾਂ ਕਿਹਾ ਗਿਆ ਤੁਹਾਨੂੰ ਸੰਸਾਰ ਆਹ ਡਰਾਮਾ ਨਾ ਕਰੋ ਅੱਖਾਂ 'ਚ ਘੱਟਾ ਨਾ ਪਾਓ ਲੋਕਾਂ ਦੇ ਆਹ ਦੇਖੋ 7 ਕਿਲੋਮੀਟਰ ਦੂਰ ਆ ਲੁਧਿਆਣੇ ਤੋਂ ਜੀ ਪਿੰਡ ਭੂਫੜੀ ਦੇ ਵਿੱਚ ਤੁਸੀਂ ਜਾ ਕੇ ਕੁਰਸੀ ਢਾਹ ਕੇ ਬਹਿ ਗਏ ਆ ਇੱਥੇ ਆਓ ਤਾਂ ਹੋ ਕੁਰਸੀ ਤੇ ਪੀਓ ਪਾਣੀ ਤੋਂ ਮੂੰਹ ਆ ਕੇ ਆ ਵੇਖਿਓ ਜੀ ਮਹਾਰਾਜ ਆ ਮੇਰੇ ਕੁਰਤੇ ਨੂੰ ਲੱਗਿਆ ਇੱਕ ਮਿੰਟ ਉਹ ਭਾਈ ਹਾਂਜੀ ਹਾਂਜੀ ਪੂਰੇ ਤੇ ਨੂੰ ਲੱਗਿਆ ਆ ਵੇਖ ਲੋ ਕਿ ਹਾਲ ਹੈ ਤੇਰਾ ਦਾਗਪਾ ਅੰਦਰੋਂ ਅੰਦਰ ਕੀ ਕਰਦਾ ਹੋਏ ਪਾਣੀ ਇਹ ਪਾਣੀ ਜਦੋਂ ਅੰਦਰ ਜਾਂਦਾ ਹੈ ਤੇ ਕੀ ਕਰਦਾ ਹੋਊਗਾ ਲੋਕਾਂ ਨੇ ਬੜੀ ਤਖਰੀਬ ਮੰਨੀ ਕਿ ਸਿਚਿਆ ਨੇ ਖੂਹ ਬਣਾਤੇ ਜੀ ਪਾਣੀ ਟ੍ਰੀਟ ਕਰਤਾ ਸਾਫ ਕਰਤਾ ਜੀ ਦਰਿਆ ਸਾਫ ਕਰਤਾ ਜੀ ਕਿੱਥੇ ਗਈ ਕਾਲੇ ਮੋੜ ਤੇ ਦੀ ਟੀਮਾਂ ਕਿੱਥੇ ਜਾਂ ਮਤੋਏ ਲੱਖੇ ਵਰਗੇ ਆ ਅਸੀਂ ਖੜੇ ਆ ਆਹ ਦੇਖੋ ਨਜ਼ਾਰਾ ਵੀ ਦੁਬਾਰਾ ਫੇਰ ਇੱਕ ਹੋਰ ਲੱਖੇ ਕਿਵੇਂ ਗੰਸਾ ਕੈਮੀਕਲ ਉੱਪਰ ਦੇ ਆ ਵਿੱਚੋਂ ਲੱਖੇ ਆਪਾਂ ਇਹਦਾ ਨਾਂ ਹੁਣ ਲੈਣਾ ਛੱਡ ਜਾਈਏ ਨਹੀਂ ਨਾਂ ਨਾਂ ਪਤਾ ਲੈਣੇ ਆ ਵੀ ਇਹ ਲੋਕਾਂ ਨੂੰ ਗਮਰਾਹ ਕਰਕੇ ਉਹਨਾਂ ਇਲੈਕਟ੍ਰੋਗ੍ਰੀਡੀਆਂ ਜਿਹੜੀਆਂ ਇੰਡਸਟਰੀਆਂ ਨੇ ਉਹ ਇੰਡਸਟਰੀਆਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਸਰਕਾਰ ਨਾਲ ਲੜ ਕੇ ਡਰਾਮੇ ਕਰ ਰਿਹਾ ਤਾਂ ਆਪਾਂ ਕਹਿੰਦੇ ਵੀ ਇਹ ਸਰਕਾਰੀ ਆ ਇਹ ਕਹਿੰਦੇ ਪਦਮਸ਼ਰੀ ਮਿਲਿਆ ਪਦਮਸ਼ਰੀ ਮਿਲਦਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਆ ਪਦਮਸ਼ਰੀ ਮਿਲਦਾ ਜਿਹੜਾ ਸਰਕਾਰਾਂ ਦੇ ਕੰਮ ਕਰਦੇ ਆ ਲੋਕਾਂ ਲਈ ਕਰਨ ਵਾਲੇ ਆਪਣੀ ਕੌਮ ਲਈ ਧਰਤੀ ਹਵਾਵਾਂ ਪਾਣੀਆਂ ਲਈ ਕੰਮ ਕਰਨਾ ਨੂੰ ਪਦਮਸ਼ਰੀ ਅਵਾਰਡ ਰਿਵਾਰਡ ਨਹੀਂ ਮਿਲਦੇ ਜੇਲਾ ਮਿਲਦੀਆਂ ਕਾਲ ਕੋਠੜੀਆਂ ਮਿਲਦੀਆਂ ਫਾਂਸੀਆਂ ਮਿਲਦੀਆਂ ਗੋਲੀਆਂ ਮਿਲਦੀਆਂ ਟੈਗ ਲਾਇਨ ਦੇ ਮੱਥੇ ਰੋਣਾ ਦੇ ਤੁਸੀਂ ਐਸੇ ਪਿੰਡ ਦੇ ਹੋ ਤੁਸੀਂ ਹਾਂਜੀ ਬਲੀਪੁਰ ਤੋਂ ਨਹੀਂ ਨਾਲ ਦਾ ਪਿੰਡ ਇੱਥੇ ਮਾੜਾ ਆ ਪਾਣੀ ਕਿੱਥੇ ਸਾਫ਼ ਹੋਇਆ ਬਖਾ ਦਿਓ ਇਹਨਾਂ ਨੂੰ ਪਾਣੀ ਕਿੱਥੇ ਸਾਫ਼ ਹੋਇਆ ਤੁਹਾਡਾ ਇਹ ਨਹੀਂ ਹਈਏ ਕਿੰਨੇ ਕ ਬੰਦੇ ਬਿਮਾਰ ਆ ਤੁਹਾਡੇ ਪਿੰਡ ਦੇ ਅੱਠ 10 ਬੰਦੇ ਤਾਂ ਕਾਲੇ ਪੀਲੇ ਆ ਅੱਛਾ ਇੱਕ ਦੱਸੋ ਜੇ ਤੁਹਾਡੇ ਸੀਚੇ ਵਾਲਾਂ ਦਾ ਅਸੀਂ ਸਾਫ ਕਰਤਾ ਪਾਣੀ ਨਹੀਂ ਇੱਥੇ ਕਿ ਆ ਸੀਚਾ ਸਾਹ ਦਾ ਪਿੱਛੇ ਪਿੱਛੇ ਬੰਦੇ ਨਹੀਂ ਕਿਹੜੇ ਥਾਂ ਜਾ ਕੇ ਅਸੀਂ ਚੈਲੰਜ ਕਰਦੇ ਸੀਚਾ ਸਾਹ ਤੁਸੀਂ ਕਿਹਾ ਸੀ ਨਾ ਕਿ ਅਸੀਂ ਬਈ ਦਾ ਚੈਲੰਜ ਲਿਆ ਸਾਫ ਕਰਤੀ ਬੁੱਢੇ ਦਰਿਆ ਚੰਨ ਲੱਸ ਅਸੀਂ ਚੈਲੰਜ ਕਰਦੇ ਆਓ ਬੁੱਢੇ ਦਰਿਆ ਆਹ ਐਥੇ ਇੱਕ ਵੀਡੀਓ ਆ ਕੇ ਪਾਓ ਐਥੇ ਬੈਠੋ ਕੁਰਸੀ ਢਾ ਕੇ ਬਲੀਪੁਰ ਰਾਮਾ ਨਾ ਕਦੇ ਬਲੀਪੁਰ ਪੈਂਦਾ ਜਿੱਥੋਂ ਆਹ ਪਤਾ ਨਹੀਂ 12 ਕਰੋੜ ਲੀਟਰ ਪਾਣੀ ਜਿਸਕੀ ਹਰ ਕੱਲਾ ਡਾਈ 12 ਕਰੋੜ ਲੀਟਰ ਪਾਣੀ ਜ਼ਹਿਰ ਹੈ ਕੈਮੀਕਲ ਵਾਲਾ ਜਿਹੜਾ ਕੱਲੀਆਂ ਡਾਈ ਇੰਡਸਟਰੀ ਕਰਦਾ ਟੋਟਲ ਤਾਂ ਮੇਲਾ ਦਾ 50 ਕਰੋੜ ਲੀਟਰ ਹੋ ਗਾਣਾ 50 ਕਰੋੜ ਲੀਟਰ ਪਾਣੀ ਹਰ ਰੋਜ਼ ਬੁੱਢੇ ਨਾਲੇ ਰਹੀਂ ਸਤਲੋਚ ਪੈਂਦਾ ਧੋਖਾ ਨਾ ਦੇ ਲੋਕਾਂ ਨੂੰ ਤੁਸੀਂ ਗੱਲ ਕਰਦੇ ਗੁਰਮਾਨੀ ਦੀ ਗਰਮਾਣੀ ਦੀ ਖਦਰਵਾਣੀ ਦਾ ਕਹਿੰਦੇ ਪਵਨ ਗੁਰੂ ਪਾਣੀ ਪਤਾ ਤੁਸੀਂ ਵੀ ਕਹਿੰਦੇ ਪਾਣੀ ਬਚਾਉਣ ਤੁਰੇ ਆ ਹਵਾ ਬਚਾਉਣ ਤੁਰੇ ਆ ਧਰਤੀ ਬਚਾਉਣ ਤੁਰੇ ਆ ਪਰ ਕੁਰਸੀ ਮਿਲਦੇ ਹੀ ਆਪਣੇ ਆਪ ਨੂੰ ਬਚਾਉਣਾ ਸ਼ੁਰੂ ਕਰਤਾ ਤੇ ਜਿਹਦੇ ਜਿਹਨੇ ਕੁਰਸੀ ਦਿੱਤੀ ਉਹਨਾਂ ਨੂੰ ਬਚਾਉਣ ਲਈ ਲੱਗੇ ਹੋયા ਆ ਦਿਖਾਓ ਯਾਰ ਲੋਕਾਂ ਨੂੰ 12 ਤਰੀਕ 13 ਤਰੀਕਾ 13 April ਵਿਸਾਖੀ ਵਾਲੇ ਦਿਨ ਇਸੇ ਯਾਰਾਂ ਨੂੰ ਲੈ ਕੇ ਦੰਦਵਾ ਸਭੀ ਧਰਤੀ ਇਕੱਠ ਰੱਖਿਆ ਬਾਈ ਮੌਕਾ ਦੇ ਰਿਹਾ ਪੰਜਾਬ ਦੇ ਲੋਕੋ ਨਾ ਇੰਨਾ ਜਰਾਂ ਨਾਲ ਮਰੋ ਥੋੜੀ ਧਰਤੀ ਵੇਖ ਲੈ ਪਾਣੀ ਵੀ ਪੀਣ ਜੋਗ ਨਹੀਂ ਦਿਆ ਸਾਡੇ ਪੰਜਾਬ ਦੇ ਜਿਨ੍ਹਾਂ ਦਾ ਟੈਸਟ ਹੋਇਆ ਪਾਣੀ ਦਾ ਤੇ ਡਰਾਮਾ ਦੀ ਵੀ ਯਾਰਾਂ ਬਾਤ ਆ ਅਸੀਂ ਨਾ ਇੱਕ ਗੱਲ ਭਗਵੰਤ ਮਾਨ ਜੀ ਉਹ ਕਹਿਣਾ ਚਾਹਵਾਂਗੇ ਉਹਨਾਂ ਦੀ ਸਰਕਾਰ ਹੈ ਕਿ ਭਗਵੰਤ ਜੀ ਕਦੇ ਕਦੇ ਦੁਨੀਆ ਮੌਕਾ ਦਿੰਦੀ ਹੈ ਕੋਈ ਚੰਗਾ ਕੰਮ ਕਰ ਲੈਣਾ ਚਾਹੀਦਾ ਆ ਮੌਕਾ ਤੇ ਹੀ ਉਹੀ ਹੋਣਾ ਸਪੀਕਰ ਸਾਹਿਬ ਤੁਸੀਂ ਵੀ ਉਹੀ ਹੋਣਾ ਜਿਹੜਾ ਜਮਾਲਪੁਰ ਤੋਂ ਚੱਲੇ ਸੀ ਤੇ ਇੱਥੋਂ ਤੱਕ ਪੈਦਲ ਮਾਰਚ ਕੀਤਾ ਸੀ ਤੁਸੀਂ ਅੱਜ ਤੁਹਾਨੂੰ ਆ ਦੱਸਣੀ ਰਿਹਾ ਦਾ ਫਰੂਦਿਸ ਰੋ ਮੰਦ ਹੋ ਗਿਆ ਇਹ ਮਨਿਸੀ ਜਾਂ ਚੀਫ ਮਿਨਿਸਟਰੀ ਦਾ ਮਤਲਬ ਦਾ ਸਾਰਾ ਕੁਝ ਤੁਹਾਨੂੰ ਮੈਂ ਇੱਕ ਦਾਅਵੇ ਨਾਲ ਆਣਾ ਹੈ ਇਹ ਜੇ ਤੁਸੀਂ ਨਹੀਂ ਕਰੋਗੇ ਤਾਂ ਤੁਸੀਂ ਜਾਓਗੇ ਔਰ ਜਿਹੜੇ ਵੀ ਇਹ ਕਰਨਗੇ ਕਿ ਪੰਜਾਬ ਦਾ ਪਾਣੀ ਉਹ ਜਾ ਉਹਦੇ ਜੇ ਪਹਿਲਾ ਹੁੰਦਾ ਸੀ ਕਿਉਂ ਕਿਉਂਕਿ ਪੰਜਾਬ ਇੱਕੋ ਇੱਕ ਕੁਦਰਤੀ ਸਰਮਾ ਉਹ ਪਾਣੀ ਆ ਸਾਡੇ ਕੋਲ ਬੇਨਤੀ ਪੰਜਾਬ ਦੇ ਲੋਕਾਂ ਨੂੰ ਉੱਠ ਖੜੋ ਉੱਠ ਖੜੋ ਸੋਡੀਆਂ ਕੁੱਖਾਂ ਪੰਜਰ ਹੋ ਗਈਆਂ ਥੋੜੀ ਧਰਤੀ ਦੀ ਕੁੱਖ ਮਾਂ ਦੀ ਬੰਜਰ ਹੋ ਗਈ ਸਾਡੀਆਂ ਬੀਬੀਆਂ ਕੋਲੇ ਸਾਡੀਆਂ ਕੁੜੀਆਂ ਕੋਲੇ ਬੱਚੇ ਪੈਦਾ ਹੋਣ ਹਟ ਗਏ ਯਾਰਾ ਫੀਫੀ ਤੇ ਟੀਕਾ ਨਜਬਾਕ ਲੈਣ ਲੱਗ ਗਏ ਓਏ ਮੰਦ ਬੁੱਧੀ ਸੋਡੇ ਬੱਚੇ ਪੈਦਾ ਹੋਣ ਲੱਗ ਗਏ ਆਪਾਂ ਹਾ ਜਵਾਬ ਪੈਦਾ ਹੋਣ ਲੱਗੇ ਜਮਦਨ ਸ਼ੁਕਰ ਹੋਣ ਲੱਗਾ ਕੈਨਸਲ ਹੋਣ ਲੱਗ ਗਏ ਉੱਠ ਖੜੋ ਯਾਰਾ ਪਾਕੀ ਆ ਬਹੁਤ ਵੱਡੀ ਸ਼ਾਸ਼ਾ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਆ ਸਾਰੇ ਰਲੇ ਹੋਏ ਨੇ ਜਿੰਨੇ ਗਰਾਉਂਡ ਪੜੀਆਂ ਮਿਰਚਾਂ ਲੱਗੀਆਂ ਨੇ ਇਹਨਾਂ ਦੇ ਮੰਤਰੀਆਂ ਨੂੰ ਵਿਧਾਨ ਸਭਾ ਵਾਲਾ ਕਿਉਂ ਕਿਹਾ ਸੀ ਸੀਤਲ ਅਸੀਂ ਪਹਿਲਾਂ ਹੀ ਕਹਿੰਦੇ ਆ ਅਸੀਂ ਕੋਈ ਹਮਾਇਤੀ ਨਹੀਂ ਕਾਂਗਰਸੀਆਂ ਦੇ ਕਿਉਂਕਿ ਇਸੇ ਕਾਂਗਰਸ ਨੇ ਇਸੇ ਸੀਚਿਆਲ ਨੂੰ ਪলিউਸ਼ਨ ਬੋਰਡ ਦਾ ਮੈਂਬਰ ਬਣਾਇਆ ਸੀ ਵੀ ਬਹੁਤ ਵੱਡਾ ਵਾਤਾਵਰਣ ਪ੍ਰੇਮੀ ਹੈ ਇੱਕ ਕਮੇਟੀ ਦਾ ਮੈਂਬਰ ਸੀ ਹੈ ਬਈ ਹਾਂਜੀ ਹਾਂਜੀ ਐਨਜੀਟੀ ਐਨਜੀਟੀ ਦੀ ਕਮੇਟੀ ਦਾ ਵੀ ਮੈਂਬਰ ਬਣ ਕੇ ਜੀਰੇ ਸ਼ਰਾਬ ਫੈਕਟਰੀ ਦੀ ਲੜਾਈ ਦੇ ਵਿੱਚ ਇਹਨੇ ਸਾਡੀਆਂ ਜੜਾਂ 'ਚ ਬੈਠਿਆ ਹਾਂ ਉੱਥੇ ਪਾਣੀ ਬੁੱਕ ਭਰ ਕੇ ਨੇ ਪਾਣੀ ਪੀਣ ਜੋਗਾ ਜਿਹੜਾ ਜੀਰਾ ਫੈਕਟਰੀ ਕਰਕੇ 29 ਸੈਂਪਲ ਫੇਲ ਹੋਏ ਪਾਣੀ ਦੇ ਉੱਥੇ ਵੀ ਇਹੀ ਸਰਕਾਰੀ ਸੰਤਰੀ ਕਹਿੰਦੇ ਪਾਣੀ ਬਹੁਤ ਵਧੀਆ ਦਾ ਜੀ ਪਾਣੀ ਪੀਣ ਜੋਗਾ ਜੀ ਤੇ ਭੱਜਿਆ ਤੋਂ ਫਿਰ ਐਸ ਫੋਨ ਚੀ ਉਹ ਰਿਪੋਰਟ ਹੈ ਜਿਹਦੇ ਤੇ ਸੀਚੇਵਾਲ ਸਾਹਿਬ ਦੇ ਸਾਈਨ ਨੇ ਜਗਸੀਰ ਸਿੰਘ ਜੀ ਦੇ ਸਾਈਨ ਨੇ ਜਿਹਦੇ ਜਿੰਨਾਂ ਨੇ ਕਿਹਾ ਸੀ ਕਿ ਸਾਫ ਪਾਣੀ ਹੈ ਔਰ ਇੱਕ ਮਹੀਨੇ ਬਾਅਦ ਜਦੋਂ ਦੁਬਾਰਾ ਸੈਂਪਲ ਲਿਆ ਸੀ ਤਾਂ ਨੈਸ਼ਨਲ ਪੋਲੂਸ਼ਨ ਬੋਰਡ ਨੇ ਪੰਜਾਬ ਪੋਲੂਸ਼ਨ ਬੋਰਡ ਨੇ ਔਰ ਪੰਜਾਬ ਦੀ ਸਰਕਾਰ ਨੇ ਕਿਹਾ ਮਹਾ ਗੰਦਾ ਪਾਣੀ ਹੈ ਉਹਦੇ ਕਰਕੇ ਉਹ ਫੈਕਟਰੀ ਬੰਦ ਪਈ ਹੈ ਮਸਲਾ ਕੀ ਉਹਨਾਂ ਨੇ ਫੈਕਟਰੀ ਸੀਗਾ ਇੰਡਸਟਰੀ ਲੈਸ ਸੀ ਇੱਥੇ ਵੀ ਇੰਡਸਟਰੀ ਲੈਸ ਆ ਉਹਨਾਂ ਸਭੀ ਉਹਨਾਂ ਸਭ ਬਾਹਰ ਆਉਨੇ ਆ ਜਸਕੀਰਤ ਜੀ ਤੁਸੀਂ ਕੁਝ ਕਹਿਣਾ ਤਾਂ ਉਹਨਾਂ ਚਿਰ ਕਹਿ ਲੋ ਤੁਸੀਂ ਵੀ ਆ ਸਾਹਮਣੇ ਜਸ ਬਸ ਬਹੁਤ ਬਥੇਰੀਆਂ ਗੱਲਾਂ ਹੋ ਗਈਆਂ ਜੀ ਬਹੁਤ ਸਾਰੀ ਗੱਲ ਮੇਰੇ ਖਿਆਲ ਪਹੁੰਚ ਗਈ ਮਸਲਾ ਇਹ ਹੈ ਕਿ ਕੰਮ ਹਲੇ ਕਰਨ ਵਾਲਾ ਬਹੁਤ ਹੈ ਹਲੇ ਸਿਰਫ ਇੱਕ ਟਰੈਲਰ ਹੀ ਹੈ ਜਿਹੜਾ ਮਾੜਾ ਮੋਟਾ ਕੁਝ ਹੋਇਆ ਬਹੁਤ ਕੰਮ ਕਰਨਾ ਬਾਕੀ ਹੈ ਤੇ ਪੰਜਾਬ ਦੇ ਲੋਕਾਂ ਦੀ ਜੇ ਆਪਾਂ ਜਾਨ ਬਚਾਣੀ ਹੈ ਸੇਤਾਂ ਬਚਾਣੀ ਹੈ ਤਾਂ ਸਾਰੇ ਪੰਜਾਬ ਨੂੰ ਮਿਹਨਤ ਕਰਨੀ ਪੈਣੀ ਹੈ ਕੱਲੀ ਆ ਸਰਕਾਰ ਤੇ ਨਾ ਛੱਡੀਏ ਜਿਹੜੀ ਸਿਰਫ ਸਰਕਸ ਦਿਖਾ ਰਹੀ ਆ ਆਪਾਂ ਨੂੰ ਬਹੁਤ ਬਹੁਤ ਪਤਾ ਕੀ ਹੋ ਰਿਹਾ ਨਾ ਆਪਾਂ ਨਾ ਸਾਨੂੰ ਲੱਗ ਰਿਹਾ ਹੋਊਗਾ ਕਿਸੇ ਨੇ ਬਸ ਸੀਰੀਅਸਲੀ ਜਸਕਿਰਤ ਜੀ ਸਾਨੂੰ ਕੋਈ ਸ਼ੌਕ ਨਹੀਂ ਆ ਸੀਚੇਵਾਲ ਹੁਰਾਂ ਦਾ ਨਾਲ ਜੀ ਬਟ ਮਸਲਾ ਕੀ ਹੋ ਰਿਹਾ ਕਿ ਸੀਚੇਵਾਲ ਹੁਰਾਂ ਨੂੰ ਸਾਹਮਣੇ ਰੱਖ ਕੇ ਸਰਕਾਰ ਬੇਵਕੂ ਬਣਾ ਰਹੀ ਹੈ ਇਧਰ ਵੀ ਉਹ ਕੁਝ ਕਹਿੰਦੀ ਹੈ ਇਸ ਕਰਕੇ ਸਾਨੂੰ ਚਿੰਤਾ ਪੈ ਰਹੀ ਹੈ ਪਾਣੀ ਦਾ ਮਸਲਾ ਬਹੁਤ ਸੀਰੀਅਸ ਹੈ ਇਹਦੇ ਨਾਲ ਜ਼ਿੰਦਗੀ ਹੀ ਖਿੰਡੀ ਹੈ ਜਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਪਾਣੀ ਹੈ اسی ਘਰ ਕਾ ਕੁਰੇ ਕਰਦੇ ਆ ਕੱਲ ਮੁਕਤਸਰ ਦੇ ਵਿੱਚ ਸੀ ਉੱਥੇ ਇੱਕ ਪੇਪਰ ਮੇਲਾ ਸੀ ਥੀਆ ਵਾਲਿਆਂ ਦੀ ਅੱਜ ਹਮੀਰਾਜ ਸੀਗੀ ਉਸ ਤੋਂ ਪਹਿਲਾਂ ਹਰ ਪੰਜਾਬ ਦੇ ਹਰ ਹਾਸੇ ਇਵਨ ਆਜ ਸਾਹਮਣੇ ਖੜੇ ਆ ਮੁੰਡੇ ਇਹਨਾਂ ਨੇ ਉੱਥੇ 100 ਫੈਕਟਰੀ ਹੈ ਗੋਲ ਥਾਈ ਦੀ ਫੈਕਟਰੀ ਹਿਮਾਚਲ ਚ ਅੱਛਾ ਉੱਥੋਂ 100 ਫੈਕਟਰੀ ਦਾ ਗੰਦਾ ਪਾਣੀ ਬਿਨਾ ਟ੍ਰੀਟ ਕੀਤੇ ਸਤਲੁਜ ਪੈਂਦਾ ਔਰ ਪੰਜਾਬ ਚ ਆ ਜਾਂਦਾ ਮਨਾਲੀ ਦਾ ਸਾਰਾ ਪਾਣੀ ਉੱਥੋਂ ਪੈਂਦਾ ਉਹ ਬਿਆਸ ਚ ਪੈ ਕੇ ਫਿਰ ਥੱਲੇ ਆਉਂਦਾ ਉਹ ਬਿਆਸ ਚ ਪੈਂਦਾ ਇਹ ਸਤਲੁਜ ਚ ਪੈਂਦਾ ਗੋਲ ਥਾਈ ਦਾ ਸੋ ਇਹ ਜੋ ਬੁਰਾ ਹਾਲ ਹੋ ਚੁੱਕਿਆ ਹੈ ਇਹਦੇ ਬਾਰੇ ਅਸੀਂ ਲੱਗੇ ਹੋਏ ਆ ਭਗਵੰਤ ਹੁਰਾਣੇ ਉਹ ਗੋਲ ਥਾਈ ਦੀ ਫੈਕਟਰੀ ਲਈ ਉਹ ਤੇ ਨੋਟਿਸ ਬੋਲਿਆ ਉਹਦੇ ਕਰਕੇ ਆ ਕੀ ਨਾ ਆਪਣਾ ਹਰਜੋਤ ਬਹਿਸ ਭਾਈ ਭਗਵੰਤ ਤੁਸੀਂ ਤੁਸੀਂ ਭਗਵੰਤ ਕਹਿੰਦੇ ਫਿਰ ਮੁੜ ਕੇ ਓਖਾ ਆਉਂਦਾ ਵੀ ਕਿਹੜੇ ਭਗਵੰਤ ਨੇ ਉਹ ਚੱਲ ਤੈਨੂੰ ਮੁੱਖ ਮੰਤਰੀ ਨਾਲ ਮਿਲ ਗਿਆ ਮਾੜੀ ਗੱਲ ਤੂੰ ਕਹਿੰਦੀ ਉਹਨਾਂ ਦਾ ਵੀ ਇਹੀ ਚਾਹ ਸੀ ਕਿ ਮੁੱਖ ਮੰਤਰੀ ਬਣੀਏ ਨਾ ਕਿ ਬਣ ਕੇ ਕੁਝ ਕਰੀਏ ਮੈਂ ਕਹੂੰਗਾ ਬੰਨਾ ਅਹਿਮ ਨਹੀਂ ਹੁੰਦਾ बनके ਕੀ ਕੀਤਾ ਇਹ ਅਹਿਮ ਹੁੰਦਾ ਪਲੀਜ਼ ਇਹਦੇ ਨਾਲ ਸੋਚੋ ਸਾਡੀ ਕੋਈ ਕਿਸੇ ਨਾਲ ਦੁਸ਼ਮਨੀ ਨਹੀਂ ਅਸੀਂ ਕੁਝ ਨਹੀਂ ਲੈਣਾ ਇਹ ਇੰਜੀਨੀਅਰ ਨਹੀਂ ਆਪਦਾ ਕੰਮ ਕਰਦੇ ਨੇ ਮੈ ਫਿਲਮਾਂ ਬਣਾਉਣਾ ਇਹਨਾਂ ਦਾ ਹੋਰ ਕੰਮ ਹੈ ਇਹਦਾ ਇਹ ਪੱਤਰਕਾਰ ਹੈ ਅਸੀਂ ਕਿਉਂ ਤੁਰੇ ਫਿਰਦੇ ਹਾਂ ਛੱਡ ਛੜਾ ਕੇ ਇਸ ਲਈ ਕਿ ਪੰਜਾਬ ਦਾ ਜੇ ਪਾਣੀ ਸਹੀ ਨਾ ਰਿਆ ਤਾਂ ਸਾਡੇ ਕੋਲ ਇੱਕੀ ਬਚਿਆ ਤਾਂ ਪਲੀਜ਼ ਆ ਸਾਡੀ ਮਿਹਨਤ ਹੈ ਤੁਹਾਡੇ ਸਾਹਮਣੇ ਹੱਥ ਜੋੜ ਕੇ ਕਿ ਸਾਨੂੰ ਤੁਹਾਡੇ ਵਿਰੁੱਧ ਲੋਕਾਂ ਦੀ ਹੋਰ ਘੇਰਾਬੰਦੀ ਕਰਾ ਕੇ ਉਹਨਾਂ ਨੂੰ ਲਾਮਬੰਦੀ ਕਰਕੇ ਤੁਹਾਡੀ ਘੇਰਾਬੰਦੀ ਨਾ ਕਰਨੀ ਪਵੇ ਮੰਝੋ ਮੰਨ ਜੋ ਐਕਚੁਅਲ ਚ ਕੰਮ ਕਰੋ ਨਾ ਕਿ ਆਏ ਕਿ ਬੰਨ ਮਾਰ ਦਿਓ ਸਾਫ ਪਾਣੀ ਨਜ਼ਰ ਨਾ ਆਵੇ ਗੰਦਾ ਤੇ ਸਾਫ ਪਾਣੀ ਅੱਡੋ ਅੱਡ ਨਜ਼ਰ ਨਾ ਆਵੇ ਇਹਦੇ ਕੰਮ ਕਰਦੇ ਹੋ ਇਹ ਨਾ ਕਰੋ ਸੱਚੀ ਕਹਿੰਦਾ